ਚੋਰਾਂ ਨੇ shamshanghat ਨੂੰ ਬਣਾਇਆ ਨਿਸ਼ਾਨਾ। shamshanghat ਵਿੱਚ ਬਣੀ ਸਸਕਾਰ ਕਰਨ ਵਾਲੀ ਭੱਠੀ ਤੋਂ ਲਾਹ ਕੇ ਲੈ ਗਏ ਬਾਰੀਆਂ। ਗਿੱਦੜਬਾਹਾ ਦੇ ਨੇੜਲੇ ਪਿੰਡ ਮਧੀਰ ਦੇ ਬਾਹਰ-ਬਾਹਰ ਬਣੇ shamshanghat ਦੇ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਬਣੀ ਸਸਕਾਰ ਕਰਨ ਵਾਲੀ ਭੱਠੀ ਦੀਆਂ ਸਾਈਡਾਂ ਵਾਲੀਆਂ ਬਾਰੀਆਂ ਚੋਰ ਲਾਹ ਕੇ ਲੈ ਗਏ। ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਚੋਰਾਂ ਨੇ ਗੇਟ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਲਹਾਲ ਚੋਰ ਇੱਥੋਂ ਸਾਈਡ ਵਾਲੀਆਂ ਬਾਰੀਆਂ ਪੱਟ ਕੇ ਲੈ ਗਏ ਨੇ। ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਕਿਤੇ ਖੇਤਾਂ ਦੇ ਵਿੱਚੋਂ ਮੋਟਰਾਂ ਚੋਰੀ ਹੋ ਗਈਆਂ, ਤਾਰਾਂ ਚੋਰੀ ਹੋ ਗਈਆਂ ਤੇ ਹੁਣ ਚੋਰਾਂ ਨੇ shamshanghat ਨੂੰ ਨਿਸ਼ਾਨਾ ਬਣਾਇਆ। ਕੀ ਕੁਝ ਕਹਿਣਾ ਸੀ ਪਿੰਡ ਵਾਸੀਆਂ ਦਾ, ਸਾਬਕਾ ਸਰਪੰਚ ਨੇ ਦੱਸੀ ਸਾਰੀ ਘਟਨਾ। ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਜਸਮੇਲ ਸਿੰਘ, ਸਾਬਕਾ ਸਰਪੰਚ ਪਿੰਡ ਮਧੀਰ।
ਬਾਈ ਜੀ, shamshanghat ਦੇ ਵਿੱਚ ਖੜੇ ਹੋ, ਕੀ ਘਟਨਾ ਹੋਈ ਹੈ?
ਘਟਨਾ ਇਹ ਵਾਪਰੀ ਹੈ ਜੀ, shamshanghat ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆਹ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪਰਲੀ ਲੈ ਗਈ। ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਬਾਹਰ ਨਲਕਾ ਲੱਗਿਆ, ਉਹਦੀ ਹੱਥੀ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ, ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਗਈਆਂ, ਮੋਟਰਾਂ ਲੈ ਗਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ shamshanghat ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਦਰਖਾਸਤ ਨਹੀਂ ਦਿੱਤੀ ਹਜੇ, ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ shamshanghat ਆ ਜਿੱਥੇ ਹਰੇਕ ਦਾ ਇੱਥੇ ਹਰੇਕ ਨੇ ਆਉਣਾ ਹਾਂ ਅੰਤਿਮ ਸਮੇਂ, ਤਾਂ ਇਸ ਨੂੰ ਵੀ ਜਿਹੜਾ ਚੋਰੀ ਦਾ ਨਿਸ਼ਾਨਾ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਇਹਦੇ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਇਹ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਇਹ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਇਹ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।